ਮੈਂ ਕਹਿੰਦਾ ਮੇਰੀ ਕੋਈ ਮਨੋਕਾਮਨਾ ਹੈ ਹੀ ਨਹੀਂ ਜਿਹੜੀ ਬਾਬਾ ਜੀ ਨੇ ਪੂਰੀ ਨਾ ਕੀਤੀ ਹੋਵੇ। ਸਾਰੀਆਂ ਮਨੋਕਾਮਨਾ ਪੂਰੀਆਂ ਹੋਣ, ਕੋਈ ਇੱਛਾ ਹੀ ਨਹੀਂ ਰਹੀ ਵੀ ਬਾਬਾ ਜੀ ਕੋ ਮੰਗੀਏ ਕੀ, ਉਹ ਆਪਣੇ ਆਪ ਹੀ ਕਰ ਦਿੰਦਾ। ਅਸੀਂ ਬਾਹਰ ਘੁੰਮਣ ਫਿਰਨ ਜਾਂਦੇ ਆ ਨਾ, ਤੇ ਸਾਨੂੰ ਇੱਕ ਦੋ ਦਿਨ ਲਈ ਸਕੂਨ ਮਿਲਦਾ ਵੀ ਅਸੀਂ ਘੁੰਮਣ ਆਏ ਆ, ਪਰ ਜਦੋਂ ਘਰ ਆ ਜਾਂਦੇ ਆ ਤੇ ਉਹੀ ਸਕੂਨ ਮਿਲਦਾ ਨਾ, ਉਸ ਤੋਂ ਜ਼ਿਆਦਾ ਕਿਤੇ ਜਦੋਂ ਇੱਥੇ ਆਉਂਦੇ ਆ ਨਾ, ਘੁੰਮਣ ਫਿਰਨ ਨਾਲੋਂ ਕਿਤੇ ਜ਼ਿਆਦਾ ਸਕੂਨ ਜਿਹੜਾ ਉਹ ਇੱਥੇ ਆ, ਕਿਉਂਕਿ ਤੁਹਾਨੂੰ ਰੰਗ ਬਰੰਗੀ ਸੰਗਤ ਮਿਲਦੀ ਹੈ, ਸੰਗਤ ਦਾ ਪਿਆਰ ਮਿਲਦਾ, ਕਿਸੇ ਚੀਜ਼ ਦੀ ਕਮੀ ਨਹੀਂ। ਘਰੋਂ ਅਸੀਂ ਖਾਲੀ ਹੱਥ ਆਉਂਦੇ ਆ, ਐਂ ਕਰਕੇ ਆਉਂਦੇ ਆ। ਸਾਰਾ ਸੰਸਾਰ ਕੀ, ਸਾਰਾ punjab ਹੜ੍ਹ ਪੀੜਤ ਹੋਇਆ ਪਿਆ। ਉੱਥੇ ਵੀ ਅਸੀਂ ਕਈ ਤਿੰਨ ਚਾਰ ਜਗ੍ਹਾ ਤੇ ਜਾ ਕੇ ਆਏ ਆ। ਮੈਂ ਕਹਿੰਦਾ ਅਸੀਂ ਰਸਤੇ ਤੇ ਇੱਕ ਟਰਾਲੀ ਪੂਰੀ ਭਰ ਕੇ ਲੈ ਕੇ ਗਏ ਸੀ, ਪਰ ਜਿੱਥੇ ਵੀ ਗਏ ਸੀ ਨਾ, ਉੱਥੇ ਇੰਨੀ ਗੁਰੂ ਦੀ ਅਪਾਰ ਬਖਸ਼ਿਸ਼ ਹੈ ਨਾ, ਅਗਲਿਆਂ ਕੋ ਰਾਸ਼ਨ ਜਮ੍ਹਾਂ ਹੋਇਆ ਪਿਆ, ਕਿਸੇ ਕੋ ਦੋ ਮਹੀਨੇ ਦਾ, ਕਿਸੇ ਕੋ ਚਾਰ ਮਹੀਨੇ ਦਾ, ਕਿਸੇ ਕੋ ਛੇ ਦਾ। ਤੇ ਹੁਣ ਮੈਂ ਤੁਹਾਡੇ ਮਾਧਿਅਮ ਰਾਹੀਂ ਸੰਗਤਾਂ ਨੂੰ ਵੀ ਅਪੀਲ ਤੇ ਬੇਨਤੀ ਕਰਦਾ ਕਿ ਜਿਹੜਾ ਹੁਣ ਰਾਸ਼ਨ ਅਸੀਂ ਇਕੱਠਾ ਕਰ ਰਹੇ ਆ ਨਾ, ਉਹ ਰਾਸ਼ਨ ਇਕੱਠਾ ਨਾ ਕਰੋ, ਪੰਜ ਸੱਤ ਦਿਨ ਦੀ ਵੇਟ ਕਰੋ। ਉੱਥੇ ਉਹਨਾਂ ਨੂੰ ਲੋੜ ਹੈ ਤਰਪਾਲਾਂ ਦੀ ਇਸ ਟਾਈਮ, ਮੱਛਰਦਾਨੀਆਂ ਦੀ, ਓਡੋਮੋਸ ਦੀ, ਇਹ ਚੀਜ਼ਾਂ ਦੀ ਲੋੜ। ਤੇ ਹਫਤੇ ਦਸ ਦਿਨ ਬਾਅਦ ਇਹ ਪਤਾ ਚੱਲੇਗਾ ਵੀ ਉਹਨਾਂ ਨੂੰ ਹੋਰ ਕਿਸ ਚੀਜ਼ ਦੀ ਲੋੜ ਹੈ। ਜਿਵੇਂ ਇਸ ਟਾਈਮ ਡੀਜ਼ਲ ਦੀ ਲੋੜ ਹੈ ਉਹਨਾਂ ਨੂੰ, ਉਹ ਜ਼ਿਆਦਾ ਲੋੜ ਹੈ ਕਿਉਂਕਿ ਲਾਈਟ ਕੱਟੀ ਹੋਈ ਹੈ, ਲਾਈਟ ਨਹੀਂ ਆ ਰਹੀ ਹੈ।
ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਹੜੀ ਜਗ੍ਹਾ ਆਏ ਹੋ ਜੀ ਬਾਬਾ ਜੀ?
ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀਆਂ ਦੇ ਸਥਾਨ ਤੇ ਆਏ ਹਾਂ ਜੀ, ਤਿੰਨ ਸਾਲ ਤੋਂ ਆ ਰਹੇ ਹਾਂ ਜੀ।
ਕਿਹੜੀ ਜਗ੍ਹਾ ਤੋਂ ਆ ਰਹੇ ਸਰ?
ਮੈਂ ਗਿੱਲ ਰੋਡ ਮੈਟ ਦੀ ਚੱਕੀ ਸ਼ਿਮਲਾਪੁਰੀ ਤੋਂ ਆਉਂਦਾ ਜੀ।
ਕਿਹੜੀ ਮਨੋਕਾਮਨਾ ਹੈ ਜਿਹੜੀ ਬਾਬਾ ਜੀ ਪੂਰੀ ਕੀਤੀ ਹੈ?
ਮੈਂ ਕਹਿੰਦਾ ਮੇਰੀ ਕੋਈ ਮਨੋਕਾਮਨਾ ਹੈ ਹੀ ਨਹੀਂ ਜਿਹੜੀ ਬਾਬਾ ਜੀ ਨੇ ਪੂਰੀ ਨਾ ਕੀਤੀ ਹੋਵੇ। ਸਾਰੀਆਂ ਮਨੋਕਾਮਨਾ ਪੂਰੀਆਂ ਹੋਣ, ਕੋਈ ਇੱਛਾ ਹੀ ਨਹੀਂ ਰਹੀ ਵੀ ਬਾਬਾ ਜੀ ਕੋ ਮੰਗੀਏ ਕੀ, ਉਹ ਆਪਣੇ ਆਪ ਹੀ ਕਰ ਦਿੰਦਾ।
ਜਦੋਂ ਤੁਸੀਂ ਇੱਥੇ ਆਉਂਦੇ, ਕਿਸ ਤਰ੍ਹਾਂ ਦਾ ਫੀਲ ਹੁੰਦਾ?
ਸਕੂਨ ਮਿਲਦਾ, ਸਕੂਨ। ਅਸੀਂ ਬਾਹਰ ਘੁੰਮਣ ਫਿਰਨ ਜਾਂਦੇ ਆ ਨਾ, ਤੇ ਸਾਨੂੰ ਇੱਕ ਦੋ ਦਿਨ ਲਈ ਸਕੂਨ ਮਿਲਦਾ ਵੀ ਅਸੀਂ ਘੁੰਮਣ ਆਏ ਆ, ਪਰ ਜਦੋਂ ਘਰ ਆ ਜਾਂਦੇ ਆ ਤੇ ਉਹੀ ਸਕੂਨ ਮਿਲਦਾ ਨਾ, ਉਸ ਤੋਂ ਜ਼ਿਆਦਾ ਕਿਤੇ ਜਦੋਂ ਇੱਥੇ ਆਉਂਦੇ ਆ ਨਾ, ਘੁੰਮਣ ਫਿਰਨ ਨਾਲੋਂ ਕਿਤੇ ਜ਼ਿਆਦਾ ਸਕੂਨ ਜਿਹੜਾ ਉਹ ਇੱਥੇ ਆ, ਕਿਉਂਕਿ ਤੁਹਾਨੂੰ ਰੰਗ ਬਰੰਗੀ ਸੰਗਤ ਮਿਲਦੀ ਹੈ, ਸੰਗਤ ਦਾ ਪਿਆਰ ਮਿਲਦਾ। ਸਾਡਾ ਉਹ ਲੰਗਰ ਲੱਗਾ ਸਾਹਮਣੇ, ਛਬੀਲ ਦਾ ਲੰਗਰ, ਲੱਸੀ ਦਾ ਲੰਗਰ ਹਰ ਬੁੱਧਵਾਰ ਲੱਗਦਾ ਔਰ ਉਹ ਬਾਰਾਂ ਵਜੇ ਸਟਾਰਟ ਹੋ ਜਾਂਦਾ ਤੇ ਹੁਣ ਉਹ ਛੇ ਵਜੇ ਤੱਕ ਚੱਲਣਾ। ਸੰਗਤ ਦੀ ਕਿਰਪਾ ਨਾਲ ਹੈ। ਅਸੀਂ ਪੱਚੀ ਤੀਹ ਮੈਂਬਰ ਜੁੜੇ ਹੋਣੇ ਆ, ਕਿਸੇ ਚੀਜ਼ ਦੀ ਕਮੀ ਨਹੀਂ। ਘਰੋਂ ਅਸੀਂ ਖਾਲੀ ਹੱਥ ਆਉਂਦੇ ਹਾਂ, ਐਂ ਕਰਕੇ ਆਉਂਦੇ ਹਾਂ, ਤੇ ਉਹ ਬਾਬਾ ਜੀ ਸਾਡੀ ਇੱਥੇ ਕੋਈ ਕਿਸੇ ਵੀ ਗੱਲ ਦਾ ਕੋਈ ਇਹ ਨਹੀਂ ਵੀ ਕਮੀ ਹੈ ਨਾ। ਅਸੀਂ ਆ ਜਿਹੜਾ ਸਾਰਾ ਸੰਸਾਰ ਕੀ, ਸਾਰਾ punjab ਹੜ੍ਹ ਪੀੜਤ ਹੋਇਆ ਪਿਆ, ਉੱਥੇ ਵੀ ਅਸੀਂ ਕਈ ਤਿੰਨ ਚਾਰ ਜਗ੍ਹਾ ਤੇ ਜਾ ਕੇ ਆਏ ਆ। ਮੈਂ ਕਹਿੰਦਾ ਅਸੀਂ ਰਸਤੇ ਤੇ ਇੱਕ ਟਰਾਲੀ ਪੂਰੀ ਭਰ ਕੇ ਲੈ ਕੇ ਗਏ ਸੀ, ਪਰ ਜਿੱਥੇ ਵੀ ਗਏ ਸੀ ਨਾ, ਉੱਥੇ ਇੰਨੀ ਗੁਰੂ ਦੀ ਅਪਾਰ ਬਖਸ਼ਿਸ਼ ਹੈ ਨਾ, ਅਗਲਿਆਂ ਕੋ ਰਾਸ਼ਨ ਜਮ੍ਹਾਂ ਹੋਇਆ ਪਿਆ, ਕਿਸੇ ਕੋ ਦੋ ਮਹੀਨੇ ਦਾ, ਕਿਸੇ ਕੋ ਚਾਰ ਮਹੀਨੇ ਦਾ, ਕਿਸੇ ਕੋ ਛੇ ਦਾ। ਤੇ ਹੁਣ ਮੈਂ ਤੁਹਾਡੇ ਮਾਧਿਅਮ ਰਾਹੀਂ ਸੰਗਤਾਂ ਨੂੰ ਵੀ ਅਪੀਲ ਤੇ ਬੇਨਤੀ ਕਰਦਾ ਕਿ ਜਿਹੜਾ ਹੁਣ ਰਾਸ਼ਨ ਅਸੀਂ ਇਕੱਠਾ ਕਰ ਰਹੇ ਆ ਨਾ, ਉਹ ਰਾਸ਼ਨ ਇਕੱਠਾ ਨਾ ਕਰੋ, ਪੰਜ ਸੱਤ ਦਿਨ ਦੀ ਵੇਟ ਕਰੋ। ਉੱਥੇ ਉਹਨਾਂ ਨੂੰ ਲੋੜ ਹੈ ਤਰਪਾਲਾਂ ਦੀ ਇਸ ਟਾਈਮ, ਤੇ ਇਹਨਾਂ ਦੀ ਮੱਛਰਦਾਨੀਆਂ ਦੀ, ਓਡੋਮੋਸ ਦੀ, ਇਹ ਚੀਜ਼ਾਂ ਦੀ ਲੋੜ। ਤੇ ਹਫਤੇ ਦਸ ਦਿਨ ਬਾਅਦ ਇਹ ਪਤਾ ਚੱਲੇਗਾ ਵੀ ਉਹਨਾਂ ਨੂੰ ਹੋਰ ਕਿਸ ਚੀਜ਼ ਦੀ ਲੋੜ ਹੈ। ਜਿਵੇਂ ਇਸ ਟਾਈਮ ਡੀਜ਼ਲ ਦੀ ਲੋੜ ਹੈ ਉਹਨਾਂ ਨੂੰ, ਉਹ ਜ਼ਿਆਦਾ ਲੋੜ ਹੈ ਕਿਉਂਕਿ ਲਾਈਟ ਕੱਟੀ ਹੋਈ ਹੈ, ਲਾਈਟ ਨਹੀਂ ਆ ਰਹੀ ਹੈ। ਤੇ ਸੰਗਤਾਂ ਨੂੰ ਨਿਮਰਤਾ ਤੇ ਸਤਿਕਾਰ ਸਹਿਤ ਬੇਨਤੀ ਕਰਦਾ ਕਿ ਰਾਸ਼ਨ ਹੁਣ ਨਾਲ ਲੈ ਕੇ ਜਾਓ। ਰਾਸ਼ਨ ਦੀ ਬੇਅਦਬੀ ਹੋ ਰਹੀ ਹੈ। ਜਿਹੜੇ ਲੈ ਕੇ ਜਾਂਦੇ ਆ, ਜਿੰਨਾ ਵੰਡਿਆ ਗਿਆ ਠੀਕ ਹੈ, ਬਾਕੀ ਹਨੇਰਾ ਹੋਣ ਕਰਕੇ ਉੱਥੇ ਹੀ ਇੱਧਰ ਉੱਧਰ ਸਿੱਟ ਦਿੰਦੇ ਆ, ਕੁਝ ਸੰਗਤਾਂ ਸੁੱਟ ਦਿੰਦੀਆਂ ਨੇ। ਰਾਸ਼ਨ ਨਾ ਲੈ ਕੇ ਜਾਓ। ਹੁਣ ਜਿਹੜੀ ਚੀਜ਼ ਦੀ ਲੋੜ ਆ, ਤਰਪਾਲਾਂ, ਮੱਛਰਦਾਨੀ, ਡੀਜ਼ਲ ਉਹਨਾਂ ਨੂੰ ਲੋੜ ਆ। ਤੇ ਦੋ ਚਾਰ ਹ- ਦਿਨ ਬਾਅਦ ਸੰਗਤ ਉਧਰੋਂ ਆਪਸ਼ਨ ਦਊਗੀ ਸਾਨੂੰ ਵੀ ਕਿਸ ਚੀਜ਼ ਦੀ ਲੋੜ ਹੈ, ਅਸੀਂ ਫਿਰ ਉਹ ਚੀਜ਼ ਲੈ ਕੇ ਜਾਵਾਂਗੇ ਗੁਰੂ ਅ, ਬਾਬਾ ਜੀ ਦੀ ਕਿਰਪਾ ਦੇ ਨਾਲ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।